ਹੁਣ ਤੱਕ ਦੀ ਸਭ ਤੋਂ ਅਹਿਮ ਖਬਰ, ਤੁਸੀਂ ਜਾਣਦੇ ਹੋ ਕਿ ਦੋਵਾਂ ਦੇਸ਼ਾਂ ਵਿਚਾਲੇ ਤਣਾਅ ਤੇ ਕੱਲ ਦੋਵੇਂ ਮੁਲਕਾਂ ਦੇ ਡੀਜੀਐਮਓ ਦੇ ਵਿੱਚ ਜੋ ਗੱਲ ਹੋਈ ਆ, ਉਹਦੇ ਵਿੱਚ ਕੀ ਨਿਬੜਿਆ। ਤੇ ਪੀਐਮ ਮੋਦੀ ਨੇ ਦੇਸ਼ ਨੂੰ ਸੰਬੋਧਿਤ ਕੀਤਾ ਤੇ ਕਿਹਾ, ਨਿਊਕਲੀਅਰ ਧਮਕੀ ਅਸੀਂ ਹੁਣ ਸਹਿਣ ਨਹੀਂ ਕਰਾਂਗੇ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀ ਵਾਈਟ ਹਾਊਸ ਵਿੱਚ ਬਿਆਨ ਦਿੱਤਾ ਕਿ ਦੋਨਾਂ ਮੁਲਕਾਂ ਦੇ ਵਿੱਚ ਪਰਮਾਣੂ ਜੋ ਲੜਾਈ ਆ, ਉਹ ਅਸੀਂ ਬੰਦ ਕਰਵਾਈ। ਇਹਨਾਂ ਦੋਵਾਂ ਲੀਡਰਾਂ ਦੇ ਵੱਡੇ ਬਿਆਨਾਂ ਦੇ ਬਾਅਦ ਦੇ ਵਿੱਚ ਵੀ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਕੱਲ ਰਾਤ ਨੂੰ Drone ਦਿਖਾਈ ਦਿੱਤੇ ਹਨ। ਹਜੇ ਵੀ ਖਤਰਾ ਜਿਹੜਾ ਉਹ ਮੰਡਰਾ ਰਿਹਾ ਹੈ, ਇਹ ਥੰਮਦੇ ਹੋਏ ਦਿਖਾਈ ਨਹੀਂ ਦੇ ਰਿਹਾ ਅਤੇ ਲੋਕ ਸਮਝ ਨਹੀਂ ਪਾ ਰਹੇ ਹਨ ਕਿ ਇਹ ਚੱਲ ਕੀ ਰਿਹਾ ਹੈ, ਕਿਉਂਕਿ ਦੋਸਤੋ, ਦੋਵਾਂ ਦੇਸ਼ਾਂ ਦੇ ਵਿੱਚ ਗੱਲਬਾਤ ਹੋਣ ਦੇ ਬਾਵਜੂਦ ਵੀ ਕੁਝ ਏਰੀਆ ਦੇ ਵਿੱਚ ਰਾਤ ਵੀ Drone ਜਿਹੜੇ ਆ ਉਹ ਦਿਖਾਈ ਦਿੱਤੇ ਅਤੇ ਖਤਰਾ ਮੰਡਰਾ ਰਿਹਾ ਹੈ ਤੇ ਲੋਕ ਘਬਰਾਏ ਹੋਏ ਹਨ। ਅਤੇ ਸੈਨਾ ਦੇ ਵੱਡੇ ਆਗੂਆਂ ਨੇ ਵੀ ਕੱਲ ਕਾਨਫਰੰਸ ਦੇ ਵਿੱਚ ਇਹ ਗੱਲ ਸਾਬਤ ਕੀਤੀ ਹੈ ਕਿ ਪਾਕਿਸਤਾਨ ਨੇ ਖੁਦ ਇਹ ਜੰਗ ਸਹੇੜੀ ਹੈ, ਅਸੀਂ ਤਾਂ ਬਸ ਆਤੰਕਵਾਦੀ ਏਰੀਆ ਦੇ ਉੱਪਰ ਹੀ ਬੰਬਾਰੀ ਕੀਤੀ ਸੀ। ਅਤੇ ਕਾਂਗਰਸ ਲੀਡਰ ਪ੍ਰਧਾਨ ਮੰਤਰੀ ਤੇ ਤੰਜ ਕੱਸ ਰਹੇ ਹਨ ਕਿ ਟਰੰਪ ਦੇ ਬੋਲਾਂ ਉੱਪਰ ਤੁਸੀਂ ਕੁਝ ਬੋਲ ਕਿਉਂ ਨਹੀਂ ਰਹੇ।
ਤੇ ਦੋਸਤੋ, ਹੁਣ
ਤੁਹਾਨੂੰ ਵਿਸਥਾਰ ਨਾਲ ਦੱਸਦੇ ਹਾਂ ਕਿ ਬੀਤੇ ਦਿਨੀ ਕੋਈ ਇੱਕ ਕਾਨਫਰੰਸ ਹੋਈ ਸੀ ਦੇਸ਼ਾਂ ਦੇ ਵਿਚਾਲੇ, ਜਿਹਦੇ ਵਿੱਚ ਕਿਹਾ ਗਿਆ ਸੀ ਕਿ ਹੁਣ ਸੀਜ਼ ਫਾਇਰ ਹੈ, ਕੋਈ ਵੀ ਕਿਸੇ ਤੇ ਵਾਧਾ ਨਹੀਂ ਕਰੇਗਾ, ਪਰ ਪਾਕਿਸਤਾਨ ਨਹੀਂ ਟਲ ਰਿਹਾ। ਹੁਣ ਵੀ ਕੁਝ ਏਰੀਆ ਦੇ ਵਿੱਚ Drone ਦਿਖਾਈ ਦਿੱਤੇ ਹਨ। ਬੀਤੀ ਰਾਤ ਅੰਮ੍ਰਿਤਸਰ ਵਿੱਚ Drone ਦਿਖਾਈ ਦਿੱਤੇ ਤੇ ਉੱਥੋਂ ਦੇ ਡੀਜੀ ਨੇ ਬਲੈਕ ਆਊਟ ਕਰਵਾ ਦਿੱਤਾ ਤੇ ਲੋਕਾਂ ਨੂੰ ਕਿਹਾ ਕਿ ਉਹ ਘਰਾਂ ਚੋਂ ਬਾਹਰ ਨਾ ਨਿਕਲਣ ਔਰ ਸੇਫ ਜਗ੍ਹਾ ਤੇ ਹੀ ਰਹਿਣ। ਅਤੇ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਆਇਸ਼ਾ ਜੈਨ ਨੇ ਵੀ ਲਾਈਵ ਹੋ ਕੇ ਲੋਕਾਂ ਨੂੰ ਸੇਫਟੀ ਨਾਲ ਰਹਿਣ ਅਤੇ ਲਾਈਟਾਂ ਬੰਦ ਕਰਨ ਵਾਸਤੇ ਅਪੀਲ ਕੀਤੀ।
ਸਤਿ ਸ਼੍ਰੀ ਅਕਾਲ ਜੀ, ਮੈਂ ਆਸ਼ਿਕਾ ਜੈਨ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ, ਅੱਜ ਬਾਰਾਂ ਮਈ ਦੋ ਹਜ਼ਾਰ ਪੱਚੀ ਸ਼ਾਮ ਦੇ ਸਾਢੇ ਨੌਂ ਵਜੇ ਇਹ ਸੁਨੇਹਾ ਦੇ ਰਹੀ ਹਾਂ ਕਿ ਇੰਡੀਅਨ ਆਰਮੀ ਵੱਲੋਂ ਸੰਕੇਤਾਂ ਅਨੁਸਾਰ ਅਸੀਂ ਪਾਰਸ਼ੀਅਲ ਬਲੈਕਆਊਟ ਘੋਸ਼ਿਤ ਕਰ ਰਹੇ ਹਾਂ। ਦਸੂਹਾ ਤੇ ਮੁਕੇਰੀਆਂ ਵਾਲੇ ਇਲਾਕੇ ਦੇ ਵਿੱਚ ਅਸੀਂ ਕੁਝ ਦੇਰ ਲਈ ਬਲੈਕਆਊਟ ਪੂਰੀ ਤਰ੍ਹਾਂ ਪਿੱਛੇ ਤੋਂ ਸਪਲਾਈ ਬੰਦ ਕਰਕੇ ਕਰ ਰਹੇ ਹਾਂ। ਬਾਕੀ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ ਮੇਰੀ ਪੁਰਜ਼ੋਰ ਬੇਨਤੀ ਹੈ ਕਿ ਆਪਣੇ ਵੱਲੋਂ ਵੋਲੰਟਰੀ ਬਲੈਕਆਊਟ ਕੀਤਾ ਜਾਵੇ, ਜਿੱਥੇ ਤੱਕ ਹੋ ਸਕੇ ਲਾਈਟਾਂ ਬੰਦ ਰੱਖ ਕੇ ਘਰਾਂ ਦੇ ਅੰਦਰ ਰਿਹਾ ਜਾਵੇ, ਸੇਫ ਰਿਹਾ ਜਾਵੇ। ਕੋਈ ਪੈਨਿਕ ਵਾਲੀ ਗੱਲ ਨਹੀਂ ਹੈ, ਲੇਕਿਨ ਅਸੀਂ ਇਹਤਿਆਤ ਦੇ ਤੌਰ ਤੇ।
ਅਤੇ ਦੋਸਤੋ, ਗੁਰਦਾਸਪੁਰ ਦੇ ਪਿੰਡ ਨੌਸ਼ਹਿਰਾ ਦੇ ਉੱਪਰ ਲੋਕਾਂ ਨੇ ਘੱਟੋ ਘੱਟ ਦਸ Drone ਉੱਡਦੇ ਜਿਹੜੇ ਆ ਉਹਨਾਂ ਨੇ ਦੇਖੇ, ਆਪਣੇ ਘਰਾਂ ਦੀਆਂ ਲਾਈਟਾਂ ਆਫ ਕਰ ਦਿੱਤੀਆਂ, ਹਾਲਾਂਕਿ ਉੱਥੇ ਬਲੈਕ ਆਊਟ ਦਾ ਆਰਡਰ ਨਹੀਂ ਸੀ।
ਅਤੇ ਲੋਕਾਂ ਨੇ ਤੁਰੰਤ ਹੀ ਅਤੇ ਗੁਰਦਾਸਪੁਰ ਦੇ ਨਾਲ ਨਾਲ
ਨਾਲ ਹੀ ਪਠਾਨਕੋਟ ਵਿੱਚ ਵੀ ਪੰਜ ਤੋਂ ਸੱਤ ਜਿਹੜੇ ਆ Drone ਆ ਉਹ ਸੈਨਾ ਨੇ ਮਾਰ ਗਿਰਾਏ, ਜਿਹੜੇ ਕਿ ਭਾਰਤ ਵੱਲ ਵਧਦੇ ਹੋਏ ਆ ਰਹੇ ਸੀ। ਅਤੇ ਦੋਸਤੋ, ਸੈਨਾ ਵੱਲੋਂ ਇਹ ਸਪਸ਼ਟ ਕੀਤਾ ਗਿਆ ਹੈ ਕਿ ਇਹ Drone ਜਿਹੜੇ ਆ ਇਹ ਦੁਸ਼ਮਣ ਦੇ ਨਹੀਂ ਹਨ, ਪਰ ਚੱਲ ਕੀ ਰਿਹਾ ਹੈ ਲੋਕ ਵੀ ਸਮਝ ਨਹੀਂ ਪਾ ਰਹੇ। ਦੋਸਤੋ, ਕੋਈ ਹੋਰ ਖਬਰ ਨਵੀਂ ਖਬਰ ਮਿਲਦੀ ਹੈ ਤਾਂ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ ਧੰਨਵਾਦ।